ਕੋਈ ਵੀ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਪੰਜਾਬ ਦੇ ਵਿੱਚ ਤਾਂ ਉਸ ਦੇ ਖਿਲਾਫ ਕਿਸ ਪ੍ਰਕਾਰ ਦੀ ਕਾਰਵਾਈ ਹੋਏਗੀ, ਇਹ ਤੁਹਾਡੇ ਮੂਹਰੇ ਐਗਜ਼ਾਮਪਲ ਜ਼ਰੂਰ ਆ ਗਈ ਹੈ।
ਹਜੇ ਤੱਕ ਤਾਂ ਇੰਨਾ ਕੁ ਸਾਹਮਣੇ ਆਇਆ ਕਿ ਕੋਈ ਇੰਟੈਂਸ਼ਨ ਇਹਨਾਂ ਦੀ ਮਾੜੀ ਹੈ ਨਹੀਂ ਸੀ, ਬਟ ਉਹ ਫੇਮਸ ਹੋਣ ਵਾਸਤੇ ਜਾਂ ਕਿਉਰਿਓਸਿਟੀ ਦੇ ਵਿੱਚ ਜਿਹੜੀਆਂ ਸ਼ੇਅਰ ਕਰ ਲੈਂਦੇ ਨੇ।
ਸੋਸ਼ਲ ਮੀਡੀਆ ਪਲੇਟਫਾਰਮ ਤੇ ਵਿਊਜ਼ ਜਲਦੀ ਜਲਦੀ ਖੱਟਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਵਾਸਤੇ ਇਹ ਵੀਡੀਓ ਹੈ। ਪਹਿਲਾਂ ਹੀ ਸੰਭਲ ਜਾਓ, ਇਹ ਨਾ ਹੋਵੇ ਬਾਅਦ ਚ ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ, ਤੁਹਾਨੂੰ ਵੀ ਇਦਾਂ ਮੂੰਹ ਬੰਨ੍ਹ ਕੇ ਪੁਲਿਸ ਦੇ ਪਿੱਛੇ ਜਿਹੜਾ ਹੈ ਖੜਨਾ ਪਵੇ।
ਇਹਦੇ ਵਿੱਚ ਤਾਂ ਮਿਜ਼ਾਈਲ ਦਿਖਾ ਰਿਹਾ ਲੜਕਾ ਉਹਦੇ ਤੇ, ਇਹ ਮਿਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ, ਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਤੇ ਉਹ ਸੇਕਰਡ ਹਾਰਟ ਕਨਵੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਗਈ। ਸੋ ਅਸੀਂ ਦੋ ਨੌਜਵਾਨ ਪਕੜੇ ਹੈ, ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਫੇਕ ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ ਤੇ ਕਾਫੀ ਸੀਰੀਅਸਲੀ ਲਿਆ ਹੈ। ਕਾਈਂਡਲੀ ਫੇਕ ਵੀਡੀਓਜ਼ ਸ਼ੇਅਰ ਨਾ ਕਰੋ, it's a serious matter, non bailable ਵੀ ਹੋਏਗਾ।
ਪਹਿਲਾਂ ਜਾਣਕਾਰੀ ਜਿਹੜੀ ਆ ਉਹ ਪੁਲਿਸ ਨਾਲ ਸਾਂਝੀ ਕਰੋ, ਪੁਲਿਸ ਉਸ ਨੂੰ ਵੈਰੀਫਾਈ ਕਰੇਗੀ ਅਤੇ ਉਸ ਤੋਂ ਬਾਅਦ ਹੀ ਤੁਸੀਂ ਕਿਸੇ ਨਾ ਕਿਸੇ ਪ੍ਰਕਾਰ ਨਾਲ ਕੋਈ ਵੀ ਜਿਹੜੀ ਆ ਜਾਣਕਾਰੀ ਉਸ ਤੋਂ ਬਾਅਦ ਸਾਂਝੀ ਕਰੋ। ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ, ਪੁੱਛਦੇ ਆ ਵੀ ਫੇਕ ਵੀਡੀਓਜ਼ ਬੜੀਆਂ ਚੱਲਦੀਆਂ ਤੇ ਕੀ ਕਾਰਵਾਈ ਕੀ ਹੋਈ ਹੈ, ਕਿੰਨੇ ਲੋਕ ਫੜੇ ਨੇ?
ਨੂੰ ਲੈ ਕੇ ਫੇਕ ਵੀਡੀਓਜ਼ ਚੱਲ ਰਹੀਆਂ ਸੀ, ਜਿਹਨੂੰ ਲੈ ਕੇ ਲੁਧਿਆਣਾ ਪੁਲਿਸ ਵੱਲੋਂ ਦੋ ਜਣਿਆਂ ਨੂੰ ਫੜਿਆ ਗਿਆ ਹੈ। ਆਪਾਂ ਡੀਸੀਪੀ ਰੁਪਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਹੈ ਮਾਮਲਾ ਸਰ?
ਅਸੀਂ ਦੋ ਜਾਣੇ ਫੜੇ ਆ ਜੀ ਇਹ ਦੋਨੇ।
ਇਹ ਕੌਣ ਹੈ, ਕੌਣ ਨੇ ਦੋਨੋਂ ਜਾਣੇ?
ਮੈਂ ਹਜੇ ਡਿਸਕਲੋਜ਼ ਨਹੀਂ ਕਰਦੇ ਅਸੀਂ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਦੋਂ ਹਜੇ ਤੱਕ ਤਾਂ ਇੰਨਾ ਕੁ ਸਾਹਮਣੇ ਆਇਆ ਕਿ ਕੋਈ ਇੰਟੈਂਸ਼ਨ ਇਹਨਾਂ ਦੀ ਮਾੜੀ ਹੈ ਨਹੀਂ ਸੀ, ਬਟ ਉਹ ਫੇਮਸ ਹੋਣ ਵਾਸਤੇ ਜਾਂ ਕਿਉਰਿਓਸਿਟੀ ਦੇ ਵਿੱਚ ਜਿਹੜੀਆਂ ਸ਼ੇਅਰ ਕਰ ਲੈਂਦੇ ਨੇ।
ਜੀ ਜੀ।
ਬਟ ਇਹਦਾ ਅਸੀਂ ਇਹਨਾਂ ਦੇ ਥਰੂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ be very responsible now, this creates panic ਦੇ।
Views game ਕਈ ਵਾਰੀ ਮਾੜੀ ਪੈ ਜਾਂਦੀ ਹੈ। ਇਹਨਾਂ ਨੂੰ ਲੱਗਦਾ ਵੀ ਇਹਨਾਂ ਦੇ ਵਿਊਜ਼ ਗੇਮ ਚੱਲ ਰਹੀ ਸੀ, ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਸੀ ਵੀ ਜਲਦੀ ਜਲਦੀ ਵਿਊਜ਼ ਲੈ ਲਈਏ, ਪਪੂਲਰ ਹੋ ਜਾਈਏ, ਫੇਮਸ ਹੋ ਜਾਈਏ।
ਹਾਂਜੀ, ਉਹੀ ਇਹਨਾਂ ਦਾ ਵਿਊਜ਼ ਦੇ ਚੱਕਰ 'ਚ ਵੀ ਕਰ ਲੈਂਦੇ ਆ ਕਿ ਇਹ ਹੈ ਕਿ ਅਸੀਂ we are the first one to share it, ਉਹ ਜੀ ਕਰਨ ਲੱਗੇ ਸੀ।
ਇਹ ਲੁਧਿਆਣੇ ਦੇ ਸੀ ਨੌਜਵਾਨ।
ਦੋਨੇ ਲੁਧਿਆਣੇ।
ਇਹਨਾਂ ਨੇ ਕਿਹੜੀਆਂ ਕਿਹੜੀਆਂ ਵੀਡੀਓਜ਼ ਸ਼ੇਅਰ ਕੀਤੀਆਂ ਨੇ?
ਇੱਕ ਤਾਂ ਮਿਜ਼ਾਈਲ ਦਾ ਦਿਖਾਇਆ ਹੋਇਆ, ਪਰ ਉਹ ਹੈ ਇੰਜਨ ਪਾਰਟ ਹੀ ਹੈ, ਕੋਈ ਇੱਦਾਂ ਹੈ ਨਹੀਂ ਸੀਗਾ, ਫਿਰ ਉਹਨੂੰ ਸਾਰਾ ਵੈਰੀਫਾਈ ਕਰ ਲਿਆ।
ਓਕੇ
ਦੂਸਰਾ ਉਹ ਅੱਗ ਉੱਗ ਦਾ ਵਿੱਚ ਕਰਕੇ ਉਹਨਾਂ ਨੇ।
ਸਰ, ਜਿਹੜੀ ਸੈਕਰਡ ਹਾਰਟ ਸਕੂਲ ਦੇ ਕੋਲ ਇੱਕ ਅੱਗ ਲੱਗੀ ਸੀ, ਉਹ ਵਾਲਾ ਵੀ ਇਹਨਾਂ ਨੇ ਸੀਨ ਦਿਖਾਇਆ ਵਾ?
ਹਾਂ, ਉਹਦੇ ਦੂਸਰੀ ਵਾਲੀ ਦਿਖਾਇਆ, ਪਰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਪੂਰਾ ਉਹਦੇ 'ਚ।
ਤੇ ਸਰ, ਇਹ ਦੋਨਾਂ ਦੇ ਆਪਣੇ ਫੇਸਬੁੱਕ ਅਕਾਊਂਟ ਸੀ ਜਾਂ ਕੋਈ ਪੇਜ ਵਗੈਰਾ ਬਣਾਏ ਹੋਏ ਨੇ?
ਹਾਂ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇਖ ਰਹੇ ਹਾਂ, ਵੈਸੇ ਆਪਦਾ ਅਕਾਊਂਟ ਹੀ ਸੀ ਇਹਨਾਂ ਦਾ। Thank you, thank.
ਸੋ ਜਿਵੇਂ ਕਿ ਡੀਸੀਪੀ ਰੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਵੀ ਹਜੇ ਉਹਨਾਂ ਨੇ ਕਿਹਾ ਵੀ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਵੈ ਜੇ ਕੋਈ ਵੀ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਪੰਜਾਬ ਦੇ ਵਿੱਚ ਤਾਂ ਉਸ ਦੇ ਖਿਲਾਫ ਕਿਸ ਪ੍ਰਕਾਰ ਦੀ ਕਾਰਵਾਈ ਹੋਏਗੀ, ਇਹ ਤੁਹਾਡੇ ਮੂਹਰੇ ਐਗਜ਼ਾਮਪਲ ਜ਼ਰੂਰ ਆ ਗਈ ਹੈ। ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਪਿੱਛੋਂ ਆਉਂਦੀ ਆ, ਪਹਿਲਾਂ ਅਸੀਂ ਵਾਇਰਲ ਕਰਨ ਦੀ ਸੋਚਦੇ ਹਾਂ। ਅੱਜ ਪ੍ਰੈਸ ਕਾਨਫਰੰਸ ਹੋਈ ਹੈ ਤਾਂ ਇਹ ਵੀ ਗੱਲ ਕਹੀ ਹੈ ਵੀ ਤੁਸੀਂ ਜਿਹੜਾ ਲਾਈਵ ਸਿੱਧਾ ਹੀ ਨਾ ਕਰ ਦਿਓ ਆਪਣੇ ਫੋਨਾਂ ਤੇ। ਜੇ ਤੁਹਾਡੇ ਕੋਲ ਫੇਸਬੁੱਕ ਅਸੈਸ ਹੈ ਤਾਂ ਸਿੱਧਾ ਲਾਈਵ ਨਾ ਕਰ ਦਿਓ। ਤੁਸੀਂ ਪਹਿਲਾਂ ਜਾਣਕਾਰੀ ਜਿਹੜੀ ਆ ਉਹ ਪੁਲਿਸ ਨਾਲ ਸਾਂਝੀ ਕਰੋ, ਪੁਲਿਸ ਉਸ ਨੂੰ ਵੈਰੀਫਾਈ ਕਰੇਗੀ ਅਤੇ ਉਸ ਤੋਂ ਬਾਅਦ ਹੀ ਤੁਸੀਂ ਕਿਸੇ ਨਾ ਕਿਸੇ ਪ੍ਰਕਾਰ ਨਾਲ ਕੋਈ ਵੀ ਜਿਹੜੀ ਆ ਜਾਣਕਾਰੀ ਉਸ ਤੋਂ ਬਾਅਦ ਸਾਂਝੀ ਕਰੋ, ਕਿਉਂਕਿ ਦੇਖਣ ਦੇ ਵਿੱਚ ਆਂਦਾ ਵੀ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਕਿਸ ਹਿਸਾਬ ਨਾਲ ਆਪ ਸਭ ਨੂੰ ਪਤਾ ਵੀ ਇੱਕ ਰਾਤ ਨੂੰ ਜਦੋਂ ਪਹਿਲਾਂ ਮੌਕ ਡਰਿਲ ਹੁੰਦੀ ਆ, ਮੌਕ ਡਰਿਲ ਤੋਂ ਬਾਅਦ ਨਾਈਟ ਆਊਟ ਹੁੰਦਾ, ਅਗਲੇ ਦਿਨ ਫੇਰ ਜਿਹੜਾ ਹੈ ਉਹ ਨਾਈਟ ਆਊਟ ਹੁੰਦਾ, ਤਾਂ ਅਗਲੇ ਦਿਨ ਨਾਈਟ ਆਊਟ ਹੁੰਦਾ ਤਾਂ ਪੈਨਿਕ ਜਿਹਾ ਕ੍ਰੀਏਟ ਹੋ ਜਾਂਦਾ, ਕਿਉਂਕਿ ਫੇਕ ਨਿਊਜ਼ ਜਿਹੜੀਆਂ ਨੇ ਉਹ ਕਾਫੀ ਫੈਲ ਚੁੱਕੀਆਂ ਸੀ। ਇੱਥੇ ਤੱਕ ਕਿ ਲੋਕ ਕਹਿ ਦਿੰਦੇ ਆ ਵੀ ਮਿਜ਼ਾਈਲ ਆ ਗਈ, ਮਿਜ਼ਾਈਲ ਵੱਜ ਗਈ, ਪਰ ਇਹੋ ਜਿਹੀ ਜੇ ਕੋਈ ਵੀ ਜਾਣਕਾਰੀ ਹੋਏਗੀ ਤਾਂ ਉਹ ਸਰਕਾਰੀ ਪੋਰਟਲ ਤੇ ਵੀ ਸਾਂਝੀ ਕੀਤੀ ਜਾਏਗੀ, ਨਿਊਜ਼ ਚੈਨਲਸ ਤੇ ਵੀ ਸਾਂਝੀਆਂ ਕੀਤੀਆਂ ਜਾਣਗੀਆਂ। ਪਰ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਿਊਜ਼ ਜਲਦੀ ਜਲਦੀ ਖੱਟਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਵਾਸਤੇ ਇਹ ਵੀਡੀਓ ਹੈ, ਪਹਿਲਾਂ ਹੀ ਸੰਭਲ ਜਾਓ, ਇਹ ਨਾ ਹੋਵੇ ਬਾਅਦ ਚ ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ, ਤੁਹਾਨੂੰ ਵੀ ਇਦਾਂ ਮੂੰਹ ਬੰਨ ਕੇ ਪੁਲਿਸ ਦੇ ਪਿੱਛੇ ਜਿਹੜਾ ਹੈ ਖੜਨਾ ਪਵੇ। ਸੋ ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ, ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਕਰਨ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।
ਅੱਜ ਦੀ ਇਹ 'ਚ ਤੁਹਾਨੂੰ ਜਿਹੜਾ ਬੁਲਾਇਆ ਗਿਆ ਇਹ ਬੜਾ ਹੀ ਇੱਕ ਅਹਿਮ ਮੁੱਦਾ ਹੈ। ਅੱਜ ਕੱਲ੍ਹ ਦੇ ਹਾਲਾਤ ਨੂੰ ਤੁਸੀਂ ਦੇਖਦੇ ਹੋ, ਜਾਣਦੇ ਹੋ ਸਭ। ਇਹਦੇ ਵਿੱਚ ਸੋਸ਼ਲ ਮੀਡੀਆ ਦਾ ਜਿਹੜਾ ਰੋਲ ਬੜਾ ਚੱਲ ਰਿਹਾ, ਕਾਫੀ ਸਾਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ। ਸੋ ਕੁਛ ਵੀਡੀਓਜ਼ ਜਿਹੜੇ ਹੈਗੇ ਨੇ, ਰੀਲਸ ਬਣ ਜਾਂਦੀਆਂ, ਉਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਕੁਛ ਨੌਜਵਾਨ ਦਾ ਵੀ ਹੈ। ਉਹਦੇ ਸੰਬੰਧ ਦੇ ਵਿੱਚ ਕੁਛ ਦੋ ਰੀਲਸ ਇੱਕ ਸਾਨੂੰ DPRO ਸਾਹਿਬ ਨੇ ਵੀ ਭੇਜੀ ਸੀਗੀ, ਇੱਕ ਸਾਡੇ ਆਪ ਦੇ ਨੋਟਿਸ 'ਚ ਆਈ ਸੀ। ਅਸੀਂ ਉਹ ਵੈਰੀਫਾਈ ਕੀਤਾ। ਇੱਕ ਦੇ ਵਿੱਚ ਤਾਂ ਮਿਜ਼ਾਈਲ ਦਿਖਾ ਰਿਹਾ ਲੜਕਾ ਉਹਦੇ 'ਤੇ ਕਿ ਇਹ ਮਿਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ, ਅਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਅਤੇ ਉਹ ਸੇਕਰਡ ਹਾਰਟ ਕਨਵੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਪਈ। ਸੋ ਇਹ ਬੜਾ ਹੀ ਇੱਕ ਇਹਦੇ ਨਾਲ ਪੈਨਿਕ ਕ੍ਰੀਏਟ ਹੁੰਦੀ ਹੈ ਲੋਕਾਂ 'ਚ। ਆਲਰੇਡੀ ਹੁਣ ਮਾਹੌਲ ਇਹੋ ਜਿਹਾ ਹੈਗਾ ਅਤੇ ਇਹ ਜਿਹੜੀਆਂ ਫੇਕ ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ 'ਤੇ ਕਾਫੀ ਸੀਰੀਅਸਲੀ ਲਿਆ। ਇਵਨ ਦੇਖੋ, ਸਾਡੇ ਆਰਮੀ ਨਾਲ ਵੀ ਸਾਡੇ ਰੋਜ਼ ਦੇ ਚੱਲਦਾ ਹੈ, ਉਹਨਾਂ ਦਾ ਵੀ ਵਿਊ ਇਹੀ ਸੀਗਾ ਕਿ ਇਹ ਚੀਜ਼ਾਂ ਸਟਾਪ ਹੋਣੀਆਂ ਚਾਹੀਦੀਆਂ, ਨੈਸ਼ਨਲ ਸਿਕਿਉਰਿਟੀ ਦੇ ਇੰਟਰਸਟ ਇਹ ਹਿੱਤ 'ਚ ਨਹੀਂ ਹੈਗੀਆਂ। ਸੋ ਅਸੀਂ ਦੋ ਨੌਜਵਾਨ ਪਕੜੇ ਹੈ। ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਹਜੇ ਤੱਕ ਦੀ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਕੋਈ ਇਹ ਨਹੀਂ ਸੀਗਾ ਕਿ ਉਹਨਾਂ ਦਾ ਕੋਈ ਸਬੰਧ ਉੱਧਰ ਸੀਗਾ ਅਤੇ ਇਹ ਕੁਛ ਇਹਨਾਂ ਦੀ ਜਿਹੜੀ ਹੈਗੀ ਹੈ ਇੰਟੈਂਸ਼ਨ ਜਿਹੜੀ ਸੀ, ਉਹ ਕੋਈ ਇਹ ਨਹੀਂ ਸੀਗੀ ਕਿ ਖਰਾਬ ਕਰਨ ਦੀ, ਬਟ ਇਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ। ਸੋ ਅਸੀਂ ਇਹਨਾਂ ਦੇ ਥਰੂ ਅਸੀਂ ਇਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਆਪਦੇ ਬੱਚਿਆਂ ਨੂੰ ਵੀ ਸਮਝਾਓ ਕਿ ਇਹ ਤਾਂ ਬੜੇ ਸੀਰੀਅਸ ਇਹਦੇ ਕਨਸੀਕੁਐਂਸਿਸ ਹੋ ਜਾਣਗੇ ਜੇ ਜਾਂ ਕੁਛ ਤੁਸੀਂ ਤੁਹਾਡੇ ਬੱਚੇ ਕਰਦੇ ਆ ਜਾਂ ਤੁਸੀਂ ਆਪ ਕਰਦੇ ਹੋ। ਕਾਈਂਡਲੀ ਫੇਕ ਵੀਡੀਓਜ਼ ਸ਼ੇਅਰ ਨਾ ਕਰੋ, it's a serious matter.
ਨਾਨ ਬੇਲੇਬਲ ਵੀ ਹੋਏਗਾ। ਅੱਗੇ ਤੋਂ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਸ ਚੀਜ਼ ਨੂੰ। Kindly refrain from it, act responsibly. ਜੇ ਤੁਹਾਨੂੰ ਕੋਈ ਤੁਸੀਂ ਚੈੱਕ ਕਰਨਾ ਹੈ, ਕੋਈ ਤੁਹਾਨੂੰ ਜ਼ਿਆਦਾ ਕ੍ਰੈਡੀਬਲ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਸਾਨੂੰ 112 'ਤੇ ਵੀ ਫੋਨ ਕਰ ਸਕਦੇ ਹੋ। DPRO ਸਾਹਿਬ ਦੇ ਹੈਂਡਲ ਹੈਗੇ ਨੇ, ਉਹਦੇ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਮੈਂ ਤੁਹਾਨੂੰ ਹੋਰ ਲਿਖਾ ਦਿੰਦਾ, ਕਾਈਂਡਲੀ ਨੋਟ ਕਰ ਲਓ, 7837018500। ਮੈਂ ਫੇਰ ਰਿਕੁਐਸਟ ਕਰਾਂਗਾ, ਪੈਨਿਕ ਕ੍ਰੀਏਟ ਨਾ ਕਰੋ, ਬੀ ਰਿਸਪੌਂਸਿਬਲ। ਤੇ ਇਹ it is a collective matter, national security the matter ਹੈ।
ਸਰ, ਹੁਣ ਤੱਕ ਕਿੰਨੇ ਕੁ ਟ੍ਰੇਸ ਜਿਹੜੇ ਨੇ ਹੋਏ ਨੇ ਸੋਸ਼ਲ ਮੀਡੀਆ ਦੇ ਪਿੱਛੇ?
ਜੋ ਜੋ ਸਾਡੇ ਆਂਦਾ ਰਹਿੰਦਾ, ਨਾਲ ਅਸੀਂ ਟਰੇਸ ਕਰ ਦਿੰਦੇ ਹਾਂ। ਦੋ ਸਾਡੇ ਕੋਲ ਹੈਗੇ ਨੇ, ਤੁਹਾਨੂੰ ਦੋ ਲੜਕੇ ਅਸੀਂ ਪੇਸ਼ ਵੀ ਕਰ ਦਾਂਗੇ।
ਇਹਨਾਂ ਨੇ ਖੁਦ ਵੀਡੀਓ ਬਣਾ ਕੇ ਪਾਈ ਸੀ ਜਾਂ ਕਿਸੇ ਦੀ ਵੀਡੀਓ ਪਾਈ ਹੋਈ ਸ਼ੇਅਰ ਕੀਤੀ ਸੀ?
ਇੱਕ ਨੇ ਲੱਗਦਾ ਹੈ ਕਿ ਖੁਦ ਬਣਾਈ ਸੀ, ਇੱਕ ਨੇ ਸ਼ੇਅਰ ਕੀਤੀ ਸੀ। ਉਹਨੇ ਬੈਠੇ ਬੈਠੇ ਜਿਵੇਂ ਨਾ ਆਂਦੀ ਹੈ ਤੇ ਜੀ ਅੱਗੇ ਸ਼ੇਅਰ ਕਰਤੀ।
ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ
ਉਹ ਅਸੀਂ ਦੇਖ ਰਹੇ ਹਾਂ ਜੀ ਅਜੇ ਕਿੰਨੀ ਸੀਰੀਅਸਨੈਸ ਹੈਗੀ ਇਹਦੇ ਤੇ। They are under observation. ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ they will be under observation for at least 3 months. So ਇਹ ਨਾ ਸੋਚੋ ਕਿ ਤੁਸੀਂ ਜਦੋਂ ਕਰ ਲਿਆ ਤਾਂ ਕੰਮ ਖਤਮ ਹੋ ਗਿਆ।
ਬਰਾੜ ਸਾਹਿਬ, ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਕਿਆ?
ਹਾਂਜੀ।
ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਜਾਂ ਚੈਨਲ ਵਾਸਤੇ ਕੀਤਾ?
ਹਜੇ ਤਾਂ ਇਹੀ ਲੱਗਦਾ।
ਫੇਮਸ
ਕਿਵੇਂ ਹੁੰਦਾ ਨਾ ਕਿ ਇੱਕ ਕਿਉਰਿਓਸਿਟੀ ਹੋ ਜਾਂਦੀ ਹੈ ਜਾਂ ਮੈਂ I am the first one to share it, ਉਹ ਜਿਹੀਆਂ ਚੀਜ਼ਾਂ ਹੀ ਲੱਗਦੀਆਂ ਨੇ।
ਜਦਕਿ ਕੱਲ ਵੀ ਡੀ ਸਾਹਿਬ ਨੇ ਕੀਤਾ ਪ੍ਰੈਸ ਕਾਨਫਰੰਸ।
ਹਾਂਜੀ, ਅਸੀਂ ਕੱਲ੍ਹ ਵੀ ਕੀਤਾ ਸੀਗਾ।
ਇੱਕੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਤੁਸੀਂ ਅਵੇਅਰ ਹੋਵੋ, ਅਵੇਅਰ ਹੋਵੋ ਵੀ ਇਹ ਚੀਜ਼ਾਂ ਨਾ ਪਾਓ।
ਬਿਲਕੁਲ ਬਿਲਕੁਲ।
ਉਹਦੇ ਬਾਵਜੂਦ ਵੀ ਇਹਨਾਂ ਨੇ ਪਾਇਆ।
ਸੋ ਮੈਂ ਉਹੀ ਤੁਹਾਡੇ ਥਰੂ ਕਰਨਾ ਚਾਹੁੰਦੇ ਹਾਂ and I'm very happy, press ਨੇ ਵੀ ਬੜੀ ਰਿਸਪੌਂਸਿਬਿਲਿਟੀ ਨਾਲ ਉਹ ਕਵਰੇਜ ਦਿੱਤੀ ਹੈ। ਸੋ ਤੁਹਾਡੇ ਥਰੂ ਅਸੀਂ ਇਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਕਾਈਂਡਲੀ ਰਿਫਰੇਨ
ਇਹਦਾ ਪਰਸਨਲ ਅਕਾਊਂਟ ਹੈ ਜਾਂ ਪੇਜ ਹੈ ਇਹਦਾ?
ਇਹਦਾ ਪਰਸਨਲ ਸੀਗਾ, ਬਾਕੀ ਅਸੀਂ ਸਾਡੇ SHO ਸਾਹਿਬ ਕਰ ਰਹੇ ਨੇ ਜੀ।
ਨੰਬਰ ਰਿਪੀਟ ਕਰ ਦਿਓ।
ਹਾਂਜੀ, 112 ਤਾਂ ਹੈ ਹੀ ਹੈ ਜੀ। ਦੂਸਰਾ ਹੈਗਾ 7837018500, 78370 18500। ਤੁਹਾਨੂੰ ਕੋਈ
ਇਹਨਾਂ ਦਾ ਪੇਜ ਹੈ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਉਹ ਅਸੀਂ ਅਜੇ ਕਰ ਰਹੇ ਹਾਂ ਜੀ, ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ ਅੱਗੇ ਤੱਕ ਕਿੱਥੇ।
ਇਹ ਬਾਲਗ ਹੈ ਕਿ ਨਾਬਾਲਗ ਹੈ?
ਨੈਸ਼ਨਲ ਸਿਕਿਉਰਿਟੀ ਦਾ ਕੰਮ ਹੈ, ਅਸੀਂ ਪਲੀਜ਼ ਅਸੀਂ ਕਾਈਂਡਲੀ
ਇਹ ਬਾਲਗ ਹੈ ਕਿ ਨਾਬਾਲਗ ਹੈ ਇਹਨਾਂ ਦਾ?
ਬਾਲਗ ਨੇ, 21 ਸਾਲ ਦਾ ਹੈ ਇੱਕ, ਦੂਸਰਾ ਕਿੰਨੇ ਦਾ ਹੈ? ਹਜੇ ਤਾਂ ਬਾਲਗ ਹੀ।
ਬਾਲਗ। ਸਰ, FIR ਕੀਤੀ ਸਰ ਅਜੇ ਕਿ ਸਿਰਫ ਵਾਰਨਿੰਗ ਆਉਂਦੀਆਂ ਨੇ, ਉਹ ਐਡਮਿਨ ਉੱਤੇ ਵੀ ਕਾਰਵਾਈ ਹੁੰਦੀ ਹੈ?
ਬਿਲਕੁਲ ਹੋਏਗੀ, ਐਡਮਿਨ ਤੇ ਵੀ ਕਾਰਵਾਈ ਹੋਏਗੀ।
ਸਰ, ਇਹਨਾਂ ਨੂੰ FIR ਤੁਸੀਂ ਦਰਜ ਕਰਦੇ ਜਾਂ ਫਿਰ ਵਾਰਨਿੰਗ ਦੇ ਕੇ ਛੱਡ ਦੋਗੇ?
ਅਜੇ ਉਹ ਦੇਖ ਰਹੇ ਹਾਂ, ਸੀਰੀਅਸਨੈਸ ਦੇਖ ਰਹੇ ਹਾਂ ਕਿੰਨੀ ਹੈ, but kindly make people aware, panic ਨਹੀਂ ਕ੍ਰੀਏਟ ਕਰਨ ਦੀ ਲੋੜ, precaution is the key.
Sir, ਇਹਨਾਂ ਦੇ ਨਾਮ ਕੀ ਤੇ ਕਿੱਥੇ ਰਹਿਣ ਵਾਲੇ ਸਰ?
ਨਾਮ ਤੁਸੀਂ ਅਜੇ ਰਹਿਣ ਦਿਓ, ਆਪਾਂ ਕਰਾਂਗੇ ਨਹੀਂ, ਅਜੇ ਵੈਰੀਫਾਈ ਕਰ ਰਹੇ ਹਾਂ। ਠੀਕ ਹੈ ਜੀ।
ਕੋਈ ਆਰਮੀ ਦੀ ਹੁੰਦੀ ਹੈ ਐਕਟੀਵਿਟੀ, ਉਹ ਲਾਈਵ ਨਾ ਦਿਖਾਈ ਜਾਵੇ।
ਹਾਂ, ਇੱਕ ਹੋਰ ਬੜਾ ਇੰਪੋਰਟੈਂਟ ਹੈਗਾ ਸਾਡਾ, ਚਲੋ ਮੀਡੀਆ ਨੂੰ ਇੱਕ ਹੋਰ ਰਿਕੁਐਸਟ ਹੈ ਕਿ ਕੋਈ, ਚਲੋ ਇਹ ਆਪਾਂ ਬਾਅਦ 'ਚ ਕਰ ਲੈਂਦੇ ਹਾਂ।
ਸਰ, ਐਡਵਾਈਜ਼ਰੀ ਜਾਰੀ ਕੀਤੀ।
ਚਲੋ ਹਾਂ, ਬਾਕੀ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਕਿਤੇ ਵੀ ਮਿਲਦੀ ਕੋਈ ਸ਼ੱਕੀ ਚੀਜ਼ ਹੈ, ਉਹ ਇਮੀਡੀਏਟ ਸਾਨੂੰ ਇਸ ਨੰਬਰ ਤੇ ਨੋਟ ਵੀ ਕਰਾਇਆ ਜਾਵੇ ਤੇ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਕੋਈ ਕਾਰਵਾਈ ਜਿਹੜੀ ਹੈਗੀ ਆ, ਉਹ ਸਪੈਸ਼ਲੀ ਜਿਹੜੀ ਸਿਕਿਉਰਿਟੀ ਫੋਰਸਸ ਵੱਲੋਂ ਹੈ, ਉਹ ਇੱਕਦਮ ਲਾਈਵ ਨਾ ਕੀਤੀ ਜਾਵੇ। ਠੀਕ ਹੈ, thank you.
Sir, ਇਹ ਜਿਹੜੀ ਵੀਡੀਓ ਸੀਗੀਆਂ, ਇਹ ਡਾਇਰੈਕਟ ਆਪਣੇ ਧਿਆਨ ਚ ਆਈਆਂ ਜਾਂ ਕਿਸੇ ਨੇ ਦੱਸਿਆ ਆਪਾਂ ਨੂੰ?
ਮੈਂ ਤੁਹਾਨੂੰ ਦੱਸਿਆ ਸੀ, ਇੱਕ ਤਾਂ ਡੀਪੀਆਰਓ ਸਾਹਿਬ ਦੇ ਇਹਨਾਂ ਦੇ ਵੱਲੋਂ ਹੀ ਆਈ ਸੀਗੀ। ਇੱਕ ਸਾਨੂੰ ਸਾਡਾ ਸੋਸ਼ਲ ਮੀਡੀਆ ਦਾ ਹੈਂਡਲ ਹੈ ਜਿਹੜਾ ਸਾਡਾ ਐਸਐਚਓ ਸਤਬੀਰ ਹੈਗੇ ਨੇ, ਉਹ ਅਸੀਂ we are keeping constant watch on every activity.